ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਗਿੰਦਰ ਦੇ ਕੋਲ ਆਏ ਆ। ਪਿੰਡ ਚੋਹਲੇ ਸਾਹਿਬ ਤੋਂ ਇੱਕ ਸੜਕ ਜਾਂਦੀ ਆ ਰਤੋਕੇ ਨੂੰ, ਇਸੇ ਸੜਕ ਦੇ ਉੱਪਰ ਵੀਰ ਗਿੰਦਰ ਦਾ ਘਰ। ਆਣ ਕੇ ਤੁਸੀਂ ਚੋਹਲਾ ਸਾਹਿਬ ਕਾਲ ਕਰ ਸਕਦੇ ਜੇ। ਪਸ਼ੂ ਵਪਾਰ ਦਾ ਕਿੱਤਾ ਵੀਰ ਗਿੰਦਰ ਦਾ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਦਿਖਾਈਆਂ ਨੇ। ਮਾਲ ਵੀਰ ਲੈ ਕੇ ਆਉਂਦਾ, ਦੋ ਚਾਰ ਨਗ ਇਹਨਾਂ ਦੇ ਕਿੱਲੇ ਤੇ ਪੱਕੇ ਮੌਜੂਦ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਐਨੀਮਲ ਦਿਖਾਉਣੇ ਆ। ਤਿੰਨ ਵਹਿੜਾਂ, ਇੱਕ ਮੱਝ ਦਿਖਾ ਦਿਆਂਗੇ ਬਗੈਰ ਬੱਚਿਓਂ, ਇੱਕ ਬੱਚੀ ਬਿਲਕੁਲ ਗੱਭਣ ਟੁੱਕੀ ਤਿਆਰੀ ਤੇ ਆ, ਜਿਹੜੀ ਤੁਸੀਂ ਆ ਪਹਿਲੇ ਨੰਬਰ ਤੇ ਦੇਖੋਗੇ। ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਵਹਿੜ ਦਿਖਾ ਦਿਆਂਗੇ, ਇੱਕ ਥਾਰ ਪਾਰਕਰ ਵਹਿੜ ਦਿਖਾ ਦਿਆਂਗੇ, ਠੀਕ ਹੈ ਜੀ। ਸੋ ਜਿੰਨੇ ਜਿੰਨੇ ਸਮੇਂ ਦੇ ਪਸ਼ੂ ਸੂਏ ਆ, ਕਿੰਨਾ ਕਿੰਨਾ ਇਹਨਾਂ ਥੱਲੇ ਦੁੱਧ, ਤੇ ਜਿਹੜੀ ਵੱਛੀ ਸੂਣ ਵਾਲੀ ਆ, ਠੀਕ ਹੈ ਜੀ, ਕਿੰਨਾ ਕੁ ਟਾਈਮ ਹਜੇ ਬਾਕੀ ਆ, ਮੂੰਹੋਂ ਦੰਦੀ ਕਿਵੇਂ ਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ ਇੱਕ ਜੁਲਾਈ, ਸਮਾਂ ਕੋਈ ਮਾਰਨਿੰਗ ਦੇ ਅੱਠ, ਸਾਢੇ ਅੱਠ, ਨੌ ਵਜੇ ਦਾ ਟਾਈਮ ਆ। ਬਾਕੀ ਆਣ ਕੇ ਮੇਰਾ ਭਰਾ ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਠੀਕ ਹੈ ਜੀ, ਤਸੱਲੀ ਜ਼ਰੂਰ ਕਰ ਲਿਆ ਕਰੋ ਮੇਰਾ ਭਰਾ, ਠੀਕ ਹੈ ਜੀ, ਬਾਅਦ ਵਿੱਚ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਗਿੰਦਰ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰਾ ਤੁਹਾਡੀਆਂ ਸੰਧੂ ਸਾਹਿਬ ਬੜੀ ਦਇਆ ਗੁਰੂ ਅਰਜਨ ਦੇਵ ਦੀ ਹੈ।
ਹੋਰ ਭਾਜੀ ਠੀਕ ਠਾਕ? ਚਲੋ ਸ਼ੁਕਰ ਮਾਲਕ, ਸ਼ੁਕਰ ਮਾਲਕ ਦਾ ਵੀਰ।
ਹਾਂਜੀ
ਗਿੰਦਰ ਵੀਰੇ, ਉਧਰ ਮਾਲ ਵੀ ਆਪਾਂ ਪਾਇਆ ਸੀਗਾ, ਕੋਈ ਤਿੰਨ ਚਾਰ ਨਗ ਦਿਖਾਏ ਸੀਗੇ, ਮਾਲ ਤਕਰੀਬਨ ਹੋ ਗਿਆ ਸੇਲ।
ਹਾਂਜੀ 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 ਵਧੀਆ ਹੋ ਗਿਆ ਸੇਲ, ਸਾਰੇ ਮਹਾਰਾਜ ਦੀ ਕਿਰਪਾ ਨਾਲ ਨਾ ਸਾਰੇ ਸੇਲ ਹੋ ਗਏ।
ਹਾਂ ਹਾਂ ਆ ਹੋ ਗਏ ਸੇਲ ਹਨਾ।
ਹਾਂਜੀ
ਬੱਚੀਆਂ ਅੱਜ ਵੀ ਬੜੀਆਂ ਖੂਬਸੂਰਤ ਆ। ਆ ਵੀ ਬੱਚੀ ਕਾਫੀ ਸੋਹਣੀ ਆ ਨਾ।
ਹਾਂਜੀ ਨਸਲ ਬਰੀਡ ਚੰਗੀ ਵੱਛੀ ਦੀ, ਚਲੋ ਬਾਕੀ ਠੰਡੀ ਠੰਡੀ ਬਹੁਤ ਜ਼ਿਆਦੀ ਸੰਧੂ ਸਾਹਿਬ, ਜਿੱਧਰ ਦੀ ਮਰਜ਼ੀ ਬੈਠੇ ਰਹੋ, ਜਿਸ ਤਰ੍ਹਾਂ ਮਰਜ਼ੀ ਲਓ ਲਓ।
ਹਾਂ ਹਾਂ, ਚੰਗੀ ਹੈ ਬੱਚੀ। ਆ ਲੈ ਵੀ ਬਾਬੀ, ਬਹੁਤ ਖੂਬਸੂਰਤ ਨਗੀਨਾ ਦਿਖਾਵਾਂਗੇ ਤੁਹਾਨੂੰ।
ਹਾਂਜੀ
ਬੱਚੀ ਕਰੋ ਚੈੱਕ ਮੇਰਾ ਭਰਾ, ਠੀਕ ਹੈ ਜੀ। ਬਹੁਤ ਪਿਆਰੀ ਬੱਚੀ ਆ, ਛੋਟੀ ਜੀ ਫੇਸ ਕੁਆਲਿਟੀ, ਛੋਟਾ ਕੰਨ। ਤੇ ਇਹ ਗਿੰਦਰ ਵੀਰੇ ਆਪਾਂ ਪੂਰੀ ਡਿਟੇਲ ਤੁਹਾਡੇ ਤੋਂ ਲਵਾਂਗੇ। ਮਾਲ ਵੈਸੇ ਆਪਣੇ ਕੋਲ ਤਿੰਨੇ ਨਗ ਜਿਹੜੇ ਸੂਏ ਸਵਾਏ ਆ, ਇੱਕ ਬੱਚੀ ਹੋਈ ਗੱਭਣ ਆ, ਠੀਕ ਆ।
ਹਾਂਜੀ ਇਹੋ ਗੱਬਣਾ
ਲਓ ਵੀ ਦੋਸਤੋ, ਸ਼ੁਰੂਆਤ ਕਰਦੇ ਆ, ਸੋ ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ। ਆ ਜਾਓ ਜੀ। ਠੀਕ ਆ ਗਿੰਦਰ ਵੀਰੇ, ਸ਼ੁਰੂਆਤ ਆਪਾਂ ਇੱਥੇ ਵੈੜ ਤੋਂ ਕਰ ਲਈਏ। ਜਿਵੇਂ ਸੂਆ ਦਾ ਦੱਸਿਆ ਵੀ ਪਹਿਲਾ ਕਿ ਦੂਜਾ ਸੂਆ ਹੁੰਦੀ ਆ,
ਸੰਧੂ ਸਾਹਿਬ, ਮੈਨੂੰ ਤਾਂ ਪਹਿਲੇ ਸੂਏ ਉਹਨਾਂ ਦੱਸ ਕੇ ਦਿੱਤੀ, ਪਤਾ ਨਹੀਂ ਹੁਣ ਦੂਜੇ ਹੋਵੇ। ਉਸ ਤਰ੍ਹਾਂ ਮੂੰਹ ਦੰਦੀ ਚੌਕ ਦੇ ਕੱਢ ਗਈ ਆ, ਛੇਗੀ ਹੋਣ ਦੀ ਆ ਛੇਗ, ਮਤਲਬ ਵੀ ਸੱਠ।
ਠੀਕ ਆ ਜੀ, ਵੀ ਛੇਕ ਦੇ ਸਿੱਟ ਕੇ ਚੱਕਣੇ ਸ਼ੁਰੂ ਕਰਤੇ ਆ,
ਹਾਂਜੀ ਆਹੋ, ਚੌਗੀ ਗਿਣ ਲਏ ਕੋਈ ਛਿੱਗੀ ਗਿਣ ਲਏ ਇੱਥੇ। ਹਾਂਜੀ ਹੈਗੀ।
ਵੀ ਚਾਹੇ ਕੋਈ ਦੂਜੇ ਹੀ ਮੰਨ ਲੇ, ਵੀ ਦੂਜੇ ਸੂਏ ਵੀ ਕਿਸਾਨ ਵੀਰੋ ਮੰਨ ਲਿਆ ਜੇ।
ਹਾਂ ਦੂਜੇ ਵੀ ਮੰਨ ਸਕਦਾ।
ਬੱਚੀ ਦੀ ਫੇਸ ਕੁਆਲਿਟੀ ਤੁਹਾਨੂੰ ਦਿਖਾਉਣੇ ਆ। ਬਾਕੀ ਬੱਚੀ ਨੂੰ ਸਨੱਪ ਸਨੂਪ ਬਹੁਤ ਆ ਤੇ ਠੰਡੀ ਧੀਰੀ ਆਪਾਂ ਪਹਿਲਾਂ ਵੀ ਚੈੱਕ ਤੁਹਾਨੂੰ ਕਰਾਤੀ ਆ। ਗਿੰਦਰ ਵੈਸੇ ਤਿਆਰੀ ਤਾਂ ਲੈਂਦੀ ਆ ਦਿਨ ਹਜੇ, ਕਿੰਨਾ ਕੁ ਸਮਾਂ ਲੈ ਜੂਗੀ?
ਹਾਂਜੀ ਦਿਨ ਸੰਧੂ ਸਾਹਿਬ ਲੈ ਜਾਊਗੀ ਦਸ ਦਿਨ ਜੀ, ਬਹੁਤ ਜ਼ਿਆਦਾ ਸੰਧੂ ਸਾਹਿਬ,
ਬਾਕੀ ਥਣ ਬੜਾ ਸੁਆਦੀ ਆ। ਲਓ ਜੀ ਕਰੋ ਚੈੱਕ, ਆਹ ਦੇਖੋ
ਪੂਰਾ ਮੁੱਠੀ ਵਾਲਾ ਥਣ, ਵਧੀਆ ਨੋਕ ਵਾਲਾ,
ਮੁੱਠੀ ਮੁੱਠੀ ਥਣ ਆ, ਰੰਗ ਬਾਜ ਆ। ਸੋ ਰੰਗ ਕਰਮ ਵਾਲੀ ਨੂੰ ਵੇਖੋ ਤੁਸੀਂ, ਪ੍ਰਿੰਟ ਪ੍ਰਿੰਟ ਬੜੀ ਚਮਕ ਧਮਕਾ ਵੱਛੀ ਆ, ਠੀਕ ਆ।
ਲਹੂ ਰਾਤ ਵਾਲੀ ਸੰਧੂ ਸਾਹਿਬ।
ਲਹੂ ਰਾਤ ਵਾਲੀ ਆ, ਦੁੱਧ ਚਵਾਊਗੀ ਚਵਾਊਗੀ।
ਹੂੰ
ਦੂਜਾ ਸੂਆ ਮੰਨ ਲਿਓ ਜੇ। ਸ਼ੇਖ ਦੇ ਵੀਰਾਂ ਦਾ ਵੀ ਸਿੱਟ ਕੇ ਮਾੜੇ ਮਾੜੇ ਚੱਕਣੇ ਸ਼ੁਰੂ ਕਰਤੇ ਆ। ਕੰਨੀਆਂ ਸਾਈਡਾਂ ਖੜੀਆਂ ਹੋਣਗੀਆਂ ਨਾ ਦੁੱਧ ਤੋਂ ਫਿਰ, ਠੀਕ ਆ ਠੀਕ ਆ।
ਹਾਂਜੀ ਖੜੀਆਂ ਖੜੀਆਂ ਸੰਧੂ ਸਾਹਿਬ, ਉਹ ਦੁੱਧ ਦੀਆਂ।
ਬਾਕੀ ਮੇਰਾ ਭਰਾ ਪਹਿਲਾ ਮੰਨ ਲਿਓ, ਦੂਜਾ ਮੰਨ ਲਿਓ, ਉਹ ਆਪਦੀ ਸਮਝ ਵੇਖ ਲਿਆ ਜੇ। ਬਾਕੀ ਥਣ ਲੇਵੇ ਦੀ ਬੜੀ ਸਫਾਈ।
ਸੀ ਸਲੱਗ ਨੇਰੇ ਟੋਂਬ। ਲੈ ਵੀ ਗਿੰਦਰ ਵੀਰੇ ਖੋਲ ਇੱਕ ਵਾਰੀ ਮਾੜਾ ਤੋੜ ਕੇ ਦਰਸ਼ਨ ਕਰਾ ਜਾਂਦੇ। ਸੋ ਬਹੁਤ ਖੂਬਸੂਰਤ ਵੱਛੀ ਦਿਖਾ ਰਹੇ ਹਾਂ ਦੋਸਤੋ। ਪਹਿਲੇ ਨੰਬਰ ਤੇ ਲੰਬਾਈ ਵੱਛੀ ਦੀ ਪੂਰੀ ਆ, ਕੱਦ ਵੱਡੀਆਂ ਵੱਛੀਆਂ ਦੇ ਵਿੱਚ ਹੀ ਆ ਜਾਂਦਾ, ਬਾਕੀ ਫੱਬ ਦੀ ਪੂਰੀ ਆ, ਠੀਕ ਆ।
ਬਹੁਤ ਸੰਧੂ ਸਾਹਿਬ ਸੋਹਣੀ ਸੁਨੱਖੀ ਬੜੀ, ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ,
ਆਹ ਦੇਖੋ ਜੀ। ਬਾਕੀ ਗਿੰਦਰ ਲੇਵਾ ਵੀ ਬੜਾ ਸੋਹਣਾ ਟਿਕਾਣੇ ਤੇ ਆ ਨਾ, ਫਿਕਸ ਜਿਹਾ ਲੇਵਾ।
ਬਹੁਤ ਜ਼ਿਆਦਾ ਫਿਕਸ ਫਿਕਸ ਬਹਾਨਾ ਵਾ ਤੇ ਅਜੇ ਲੈਂਦੀ ਏ ਕੋਈ ਸਮਾਂ ਲਾ ਲਓ ਅੱਠ ਦਿਨ ਲੈ ਜੇ ਦਸ ਲੈ ਜੇ, ਤੇ ਬਹੁਤ ਵਧੀਆ।
ਲਓ ਵੀ ਅੱਠਾਂ ਦਸਾਂ ਦਿਨਾਂ ਦੇ ਵਿੱਚ ਕਿਸਾਨ ਵੀਰੋ ਪੂਰੀ ਤਿਆਰੀ ਕਰ ਜੂਗੀ।
ਹਾਂਜੀ
ਜੇਕਰ ਇਹ ਵੱਛੀ ਕੱਢ ਗਈ ਨਾ ਕੋਈ ਹਫਤਾ ਅੱਠ ਦਿਨ, ਸੋ ਚੰਗੀ ਬਣ ਜੂਗੀ ਥੱਲੇ।
ਹੂੰ ਹੂੰ
ਬਾਕੀ ਫਾੜੀ ਵਾਲਾ ਚੱਡਾ ਤੇ ਮੁੱਠੀ ਮੁੱਠੀ ਥਣ ਲੱਗਾ, ਬੜਾ ਸਵਾਦੀ ਥਣ ਆ, ਠੀਕ ਆ। ਬਾਕੀ ਪਸੰਦ ਆਊਗੀ ਭਰਾਵਾਂ ਨੂੰ। ਸੋ ਕਾਫੀ ਵੀਰ ਸ਼ੌਂਕ ਰੱਖਦੇ ਵੀ ਚਲੋ ਪੈਸੇ ਲਾਉਣੇ ਆ ਵੀ ਬੜਾ ਸਫਾਈ ਵਾਲਾ ਪਸ਼ੂ ਸਾਨੂੰ ਮਿਲੇ, ਉਹ ਤੁਸੀਂ ਆਪਦੀ ਪਹਿਲ ਕਰ ਸਕਦੇ ਜੇ ਖਰੀਦਦਾਰੀ ਦੀ, ਠੀਕ ਆ। ਤੇ ਬਾਕੀ ਧੀਰੀ ਠੰਡੀ ਨਿੱਘੀ ਉਹ ਤੁਸੀਂ ਦੇਖ ਹੀ ਰਹੇ ਜੇ ਵੀ ਕੋਈ ਤੋਰਾ ਵੀ ਜਿਹੜਾ ਤੁਸੀਂ ਦੇਖ ਲਿਆ ਵੀ ਇਹ ਨਹੀਂ ਵੀ ਇੱਕ ਥਾਂ ਤੋਂ ਦੂਜੀ ਥਾਂ ਭੱਜ ਟੱਪੂ ਟੱਪੂ ਕਰਦੀ ਆ।
ਬਹੁਤ ਜ਼ਿਆਦਾ ਠੰਡੀ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜੀ ਗਿੱਟਿਆਂ ਤੱਕ ਕੋਈ ਗੱਲ ਹੀ ਨਹੀਂ,
ਤੇ ਬਹੁਤ ਵਧੀਆ।
ਠੰਡੀ ਸੀਲ ਬਹੁਤ ਜ਼ਿਆਦਾ।
ਗਿੰਦਰ ਕੀ ਮੁੱਲ ਰਹੂ ਇਹਦਾ?
ਮੁੱਲ ਤੇ ਸੰਧੂ ਸਾਹਿਬ ਜੇ ਤੇ ਹੁੰਦਾ ਸੀਜ਼ਨ ਸਿਆਲ ਸਿਉਲ ਹੁੰਦਾ ਫਿਰ ਤੇ ਭਾਵੇਂ ਵੱਛੀ ਪਚਾਨਵੇਂ ਲੱਖ ਦੀ ਵੇਚ ਦਿੰਦੇ, ਪਰ ਹੁਣ ਆਪਾਂ ਜਾਇਜ਼ ਹੀ ਜਿਹੜਾ ਕੰਮ ਕਰਨਾ ਵਾ ਦੇਣ ਲੈਣ ਵਾਲਾ ਹੀ।
ਹਾਂਜੀ ਹਾਂਜੀ, ਨਹੀਂ ਬੜੇ ਸੂਤਰ ਜੇ ਰੇਟ ਤੇ ਦੇਣੀ ਆਪਾਂ।
ਹਾਂਜੀ ਆ ਹਾਂਜੀ ਵੱਛੀ ਬਹੁਤ ਜ਼ਿਆਦਾ ਖਰੀ ਆ, ਬਾਕੀ ਦੁੱਧ ਵੀ ਬਾਈ ਤੇਈ ਕਿਲੋ ਭਰੂਗੀ, ਨਸਲ ਬਰੀਡ ਵਾਲੀ ਆ, ਤੁਹਾਨੂੰ ਪਤਾ ਇੰਨਾ ਦੁੱਧ ਕੀ ਜਾਂਦਾ ਇਹਨੂੰ।
ਵੱਛੀ ਲਾਜਵਾਬ ਆ, ਤੇਰੀ ਵੱਛੀ ਬਹੁਤ ਪਿਆਰੀ ਆ। ਆਹ ਹਾਂ ਹਾਂ ਬਿਲਕੁਲ ਜੀ ਬਿਲਕੁਲ। ਤੇ
ਹਾਂਜੀ ਕੋਈ ਆਪਾਂ ਤੀਹ ਨਹੀਂ ਆਂਦੇ ਪੈਂਤੀ ਨਹੀਂ ਆਂਦੇ, ਜਿੰਨਾ ਕੁ ਦੇਣਾ ਵਾ ਓਨਾ ਜਾਇਜ਼ ਆਪਾਂ ਦੱਸਾਂਗੇ ਵੀ ਇੰਨਾ ਚਲੋ ਕੱਢ ਦੂਗੀ ਵੱਛੀ।
ਹਾਂ ਠੀਕ ਹੈ।
ਹਾਂਜੀ
ਤੇ ਗਿੰਦਰ ਮੁੱਲ ਦੱਸ, ਹਾਂ ਨਾਲ ਵਾਲਾ ਹੀ ਦੱਸੀ ਮੇਰਾ ਭਰਾ, ਵਿੱਚੋਂ ਕੋਈ ਛੋਟਾਂ ਛਾਟਾਂ ਬਣੀਆਂ ਨੇ ਉਹ ਮੌਕੇ ਤੇ ਵੇਖ ਲਈ।
ਮੁੱਲ ਸੰਧੂ ਸਾਹਿਬ ਜਿੰਨਾ ਮਰਜ਼ੀ ਕਰੀ ਜਾਈਏ, ਪਝੱਤਰ ਹਜ਼ਾਰ ਦੀ ਵੱਛੀ ਦੇ ਦਈਏ,
ਪਝੱਤਰ ਦੀ ਥੋੜਾ ਜਿਹਾ ਮੈਨੂੰ ਵਿੱਚ ਕਸਰ ਲੱਗਦੀ ਆ, ਜਾਇਜ਼ ਜਿਹਾ ਕਰਕੇ ਦੇ ਦੇ ਆਪੇ।
ਚਲੋ ਤਿੰਨ ਛੱਡ ਦਾਂਗੇ, ਬਹੱਤਰ ਹਜ਼ਾਰ ਦੀ ਦੇ ਦਾਂਗੇ ਵੱਛੀ।
ਬਹੱਤਰ ਦੀ, ਬਹੱਤਰ ਦੀ।
ਹਾਂਜੀ
ਲਓ ਵੀ ਵੱਛੀ ਵੈਸੇ ਕਿਸਾਨ ਵੀਰੋ ਹੈ ਚੰਗੀ ਆ, ਸਾਫ ਸੁਥਰੀ ਆ, ਜਿੰਨੀ ਵੀ ਆਪਾਂ ਗੱਲ ਕਰ ਲਈਏ ਉਨੀ ਥੋੜੀ ਆ, ਠੀਕ ਆ ਜੀ। ਇਹਨੂੰ ਸਫਾਈਆਂ ਦੇ ਵਿੱਚ ਚਾਹੇ ਦੀ ਖੂਬਸੂਰਤੀ ਨੂੰ ਲੈ ਕੇ ਜਿੰਨੀ ਗੱਲ ਕਰ ਲਓ ਉਨੀ ਥੋੜੀ ਆ।
ਸੰਧੂ ਸਾਹਿਬ ਇੱਕ ਤੇ ਹੁੰਦਾ ਵਾ ਵੀ ਜੇ ਰੰਗ ਚੰਗਾ ਵਾ ਤੇ ਕਈਆਂ ਦਾ ਥਣ ਨਹੀਂ ਚੰਗਾ ਹੁੰਦਾ, ਤੋਰ ਨਹੀਂ ਚੰਗੀ ਹੁੰਦੀ, ਇਹ ਸਾਰੀਆਂ ਹੀ ਚੀਜ਼ਾਂ ਦੇ ਵਿੱਚ ਪੂਰੀ ਆ।
ਹਾਂ ਹਾਂ ਹਾਂ, ਸਾਰੀਆਂ ਚੀਜ਼ਾਂ 'ਚ ਖਰੀ ਆ ਕਰਮਾਂ ਵਾਲੀ।
ਹਾਂਜੀ ਮੂੰਹ ਮੱਥਾ ਸੋਹਣਾ ਵਾ, ਰੰਗ ਸੋਹਣਾ ਵਾ ਇਹਦਾ, ਫਿਰ ਥਣ ਸੋਹਣਾ ਵਾ, ਸੀਲ ਚੰਗੀ ਆ।
ਹਾਂ ਹਾਂ ਹਾਂ, ਲਿਬਾਸ ਲਬੂਸ ਬੜਾ।
ਹਾਂਜੀ ਹਾਂਜੀ
ਲਓ ਵੀ ਭਰਾਵੋ ਬਹੱਤਰ ਹਜ਼ਾਰ ਦੀ ਵੈੜ ਮਿਲ ਜੂਗੀ, ਕਰ ਲਿਓ ਪਹਿਲ ਕਦਮੀ, ਬਹੁਤ ਪਿਆਰੀ ਵੱਛੀ ਆ। ਸੈਕਿੰਡ ਨੰਬਰ ਤੇ ਕਹਿੰਦੇ ਆਪਣੇ ਕੋਲ ਵੈੜ ਸੂਈ ਆ, ਇਹਨੂੰ ਅੱਜ ਕਿੰਨੇ ਦਿਨ ਹੋ ਗਏ ਆ?
ਇਹਨੂੰ ਸੰਧੂ ਸਾਹਿਬ ਇਹ ਕੱਲ ਸਵੇਰੇ ਸੂਈ ਆ ਤੜਕੇ ਜੇ ਕੋਈ ਢਾਈ ਤਿੰਨ ਵਜੇ ਦੀ ਸੂਈ ਆ।
ਅੱਛਾ ਜੀ ਠੀਕ ਆ।
ਹਾਂਜੀ ਮਗਰ ਵੱਛਾ ਆ ਗਿਆ ਜੀ।
ਮਗਰ ਬੱਚਾ, ਮਗਰ ਬੱਚਾ ਵੱਛੀ ਹੈ, ਮਾੜਾ ਕਨਫਰਮ ਕਰ ਦਈਏ ਨਾ, ਗਲਤ ਨਾ ਹੋ ਜਾਏ ਕੰਮ।
ਨਹੀਂ ਵੱਛੀ ਵੱਛੀ ਸੰਧੂ ਸਾਹਿਬ, ਹਾਂ ਵੱਛੀ, ਹਾਂਜੀ ਵੱਛੀ ਆ, ਵੱਛੀ ਆ,
ਨਾੜੂ ਨਾਲ ਬੱਚਾ ਬਹੁਤ ਟੌਰੀ, ਮੈਂ ਕਿਹਾ ਅੱਗੇ ਆਖਣ ਡਿਆ ਸ਼ਾਇਦ ਭੁਲੇਖਾ ਪੈ ਗਿਆ, ਮਗਰ ਵੱਛੀ ਆ।
ਭੁਲੇਖਾ ਪੈ ਗਿਆ ਸੰਧੂ ਸਾਹਿਬ, ਵੱਛੀ ਆ, ਉਹ ਵੱਛਾ ਉਹਦੇ ਮਗਰ ਉਹਦਾ ਚੱਕਰ।
ਫੇਸ ਫੂਸ ਹੀ ਦੱਸਣ ਡਿਆ ਵੀ ਵੱਛੀਆਂ ਵਰਗਾ ਛੋਟਾ ਜਿਹਾ ਕਾਨਾ, ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਚਾਹ ਦੇ ਕੱਪ ਵਰਗਾ ਜਿਹੜਾ ਦੋਸਤੋ ਇਹਦਾ ਕਾਨਾ, ਬਿਲਕੁਲ ਠੀਕ ਆ ਵੀ ਛੋਟੇ ਜਿਹੇ ਕਾਨਾ।
ਹਾਂਜੀ ਹਾਂਜੀ ਆਵੇ ਹੂੰ ਹੂੰ
ਬਾਕੀ ਵੱਛੀ ਵੀ ਪੂਰੀ ਸਟੈਂਡਰਡ ਦੀ ਆ, ਚੰਗੇ ਸੀਮਨ ਦੀ ਵੱਛੀ ਆ।
ਬਾਕੀ ਇੱਧਰ ਵੇਖੋ ਵੱਛੀ ਦੀ ਝੋਲੀ ਝਾਲੀ ਤਰ੍ਹਾਂ। ਹਾਂਜੀ ਆ ਵੇਖੋ
ਥਣ ਵੇਖੋ ਅੱਜ ਤੋਂ ਤੁਸੀਂ ਵੇਖੋ, ਠੀਕ ਆ, ਅੱਜ ਤੋਂ ਵੇਖੋ ਮੇਰਾ ਭਰਾ, ਠੀਕ ਆ ਜੀ। ਇਹ ਖਾਸੀਅਤ ਆ ਚੰਗੇ ਸੀਮਨ ਦੇ ਐਨੀਮਲ ਦੀ, ਚੰਗੇ ਸੀਮਨ ਦੇ ਬੱਚਿਆਂ ਦੀ। ਛੋਟਾ ਜਿਹਾ ਫੇਸ, ਛੋਟੀ ਜਿਹੀ ਬੂਥੀ। ਲੈ ਵੀ ਗਿੰਦਰ, ਇਹ ਦੂਜਾ ਸੂਆ ਹੋਊਗੀ?
ਹਾਂਜੀ ਸੰਧੂ ਸਾਹਿਬ, ਉਸ ਤਰ੍ਹਾਂ ਹੀ ਵੇਖਿਆ ਨੀ ਮੈਂ, ਮੂੰਹੋਂ ਦੰਦੀ ਚੌਗੀ ਜਾਂਦੇ ਆ, ਫਿਰ ਵੀ ਆਪਾਂ ਚਲੋ ਵੇਖ ਦਿੰਨੇ।
ਦੂਜਾ ਵੇਖ ਲਾ ਮਾੜਾ ਜਿਹਾ,
ਚੌਗੀ ਸੰਧੂ ਸਾਹਿਬ, ਪਿਓਰ ਚੌਗੀ, ਦੋ ਦੋ ਖੜੇ ਸਾਡਾ।
ਚਾਰ ਦੰਦ ਦਾ, ਛੇ ਸਾਈਡਾਂ ਦੇ ਦੋ ਦੋ ਖੜੇ ਆ ਫਿਰ। ਬਸ ਪਲੂਣ ਪਹਿਲਾਂ ਹੀ ਹੈ ਫਿਰ ਸੂਆ ਹਨਾ ਤਕਰੀਬਨ, ਤੇ ਦੂਜਾ ਵੀ ਹੋ ਸਕਦੀ ਹੈ,
ਹਾਂਜੀ, ਅਹ ਦੂਜਾ ਵੀ ਹੋ ਸਕਦੀ ਹੈ, ਚਲੋ ਆਪਾਂ ਕਿਹੜਾ ਵੀ ਮਤਲਬ ਵੀ।
ਹੋ ਸਕਦਾ ਖੀਰੀ ਖੂਰੀ ਸੂਪ ਹੀ ਹੋਵੇ ਤੇ ਹੁਣ ਚੌਕੀ ਦੂਜਾ ਸੂਆ ਵੀ ਸੂ ਸਕਦੀ ਆ।
ਹਾਂਜੀ ਆਹੋ ਹਾਂਜੀ, ਉਸ ਤਰ੍ਹਾਂ ਉਹ ਮੈਨੂੰ ਸੂਆ ਦੂਜਾ ਸੂਈ ਆ
ਲਓ ਵੀ ਇਹ ਦੂਜਾ ਸੂਆ ਵੀ ਮੰਨ ਕੇ ਸੌਦਾ ਕਰ ਲਿਆ ਜੇ। ਬਾਕੀ ਇਧਰ ਗੁੱਲ ਗੱਲ ਤੁਹਾਨੂੰ ਚੈੱਕ ਕਰਾਉਣੇ ਆ। ਥਣ ਵੇਖੋ, ਬੜਾ ਸਵਾਦੀ ਲੱਗਾ ਕਰਮ ਵਾਲੀ ਨੂੰ, ਦੂਰਾ ਹੀ ਥਣ ਆ।
ਸੂਆ।
ਅੱਜ ਬੋਲਾ ਇਹਦੇ ਥੱਲੇ ਕਿੰਨਾ ਗਿੰਦਰ?
ਸੰਧੂ ਸਾਹਿਬ ਬੌਲਾ ਇਹਦੇ ਥੱਲੇ ਹੋਊਗਾ ਕੋਈ ਚੌਦਾਂ ਲੀਟਰ ਹੋਵੇ, ਸਾਢੇ ਚੌਦਾਂ ਚੌਦਾਂ ਇਹਨਾਂ ਤੇਰਾਂ ਚੌਦਾਂ ਦੇ ਵਿੱਚ ਤੁਰੀ ਫਿਰਦੀ ਆ ਜੀ।
ਹਾਂਜੀ ਠੀਕ ਹੈ। ਤੇ ਸਟਾਰਟ ਚੰਗੇ ਬੋਲੇ ਤੋਂ ਹੀ ਆ।
ਸਟਾਰਟਿੰਗ ਚੰਗੀ ਆ। ਹਾਂਜੀ, ਬਾਕੀ ਉਹ ਸੂਆ ਦੂਜਾ ਹੀ ਆ, ਉਹ ਮੈਨੂੰ ਦੱਸਦੇ ਸੀ ਨਾ ਵੀ ਮਤਲਬ ਪਹਿਲੇ ਸੂਏ ਨੇ ਦੁੱਧ ਜਿਹੜਾ ਵਾ ਭਰਿਆ ਵਾ ਅਠਾਰਾਂ ਉੱਨੀ ਲੀਟਰ ਦਿੱਤਾ।
ਹਾਂ, ਤੇ ਹੈ ਇਹ ਵੀ ਸੀਲ ਪੂਰੀ। ਹਾਂ, ਤੇ ਖੀਰੀ ਦੋਂਦੀ ਕਿਤੇ ਸੂ ਪਈ ਆ।
ਹਾਂਜੀ, ਛੋਟੀ ਉਮਰ ਦੇ ਵਿੱਚ ਸੂਈ ਹੈ।
ਹਾਂ, ਤੇ ਇਹ ਗਿੰਦਰ ਹੁਣ ਚੌਦਾਂ ਕਿਲੋ ਬੋਲਾ ਮੈਂ ਮਿਲਦੀ ਇਸੇ ਤਰ੍ਹਾਂ ਵੰਗਾ ਵੁੰਗਾ ਪਾਉਣੇ ਆ ਰਸੀ,
ਬਾਕੀ ਵੰਗਾ ਪਾ ਲਓ ਭਾਵੇਂ ਨਾ ਪਾ ਲਓ, ਕੋਈ ਗੱਲ ਨਹੀਂ ਸੰਧੂ ਸਾਹਿਬ।
ਇਸੇ ਤਰ੍ਹਾਂ ਬਹਿ ਕੇ ਹੱਥ ਹੁੱਥ ਲਵਾ ਕੇ ਪੂਰੀ ਤਸੱਲੀ।
ਹਾਂਜੀ ਲਓ ਜੀ ਇੱਧਰ
ਲਓ ਜੀ, ਠੀਕ ਆ ਜੀ। ਕੱਦ ਇਹਦਾ ਕਿਸਾਨ ਵੀਰੋ ਵੱਡੀਆਂ ਵੱਛੀਆਂ ਦੇ ਵਿੱਚ ਹੀ ਆ, ਮੀਡੀਅਮ ਤੋਂ ਉੱਚੀ ਆ, ਨਾ ਬਹੁਤੀ ਆਪਾਂ ਕਵਾਂਗੇ ਸਮੱਦਰ ਛੋਟੀ ਆ ਤੇ ਨਾ ਹੀ ਬਹੁਤੀ ਵੱਡੀ ਆ।
ਲਓ ਜੀ
ਵਿਚਲਾ ਮੇਲ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦੀ ਆ। ਬਾਕੀ ਰੁਕ ਰੁਕ ਦਾ ਥਣ ਅਗਲੇ ਨਾਲ ਅਗਲਾ ਸਾਈਜ਼ ਬਰਾਬਰ ਆ, ਪਿਛਲੇ ਨਾਲ ਪਿਛਲਾ ਥਣ ਦਾ ਸਾਈਜ਼ ਆ। ਮਗਰ ਵੱਛੀ ਬੜੀ ਟੌਰੀ ਆ ਗਈ ਹੈ। ਚਲੋ ਸੀਮਨ ਦਾ ਨਹੀਂ ਪਤਾ, ਹੋ ਸਕਦਾ ਵੀ ਕਿਸੇ ਚੰਗੇ ਸੀਮਨ ਦੀ ਹੋਵੇ।
ਸੰਧੂ ਸਾਹਿਬ, ਆਪਾਂ ਐਵੇਂ ਝੂਠ ਮਾਰੀ ਜਾਈਏ ਆ, ਉਹ ਉਹ ਤੇ ਦੱਸਦੇ ਪਤਾ ਨਹੀਂ ਕਿਹੜਾ ਵਾ, ਤੇ ਪਰ ਆਪਾਂ ਨੂੰ ਨਹੀਂ।
ਹਾਂ, ਉਹੀ ਗੱਲ ਆ ਨਾ, ਸ਼ੋਰ ਹੋਵੇ ਫੇਰ ਗੱਲ ਕਰ ਦਿੱਤੀ ਜਾਂਦੀ ਯਾਰ।
ਹਾਂਜੀ ਆਹੋ ਗੱਲ
ਹਾਂ, ਲੈ ਗਿੰਦਰ ਮਾੜਾ ਖੋਲ ਕੇ ਤੋੜ ਕੇ ਦਿਖਾ ਦਈਏ ਭਰਾ। ਆ
ਆ ਜਾ ਆ ਜਾ ਆ ਜਾ। ਬਾਕੀ ਸੰਧੂ ਸਾਹਿਬ ਆਪਾਂ ਨਾ ਵੱਛੀ ਨਸਲ ਬਰੀਡ ਵਾਲੀ, ਰਾਜੀ ਰੂਜੀ ਲਹੂ ਪੇਤ ਵਾਲੀ, ਇਹ ਸੂਸ ਆ ਚਾਹੀਦਾ ਤੁਹਾਨੂੰ ਪਤਾ,
ਆ ਲਓ ਜੀ, ਠੀਕ ਆ। ਸੋ
ਅੱਠ ਦਿਨ ਤੇ ਡੰਗਰ ਸਿੱਧਾ ਹੀ ਨਹੀਂ ਹੁੰਦਾ।
ਬਿਲਕੁਲ। ਸੋ ਇਹ ਜਿਹੜਾ ਦੋਸਤੋ ਇਹਨੂੰ ਲੇਵਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ, ਫਿੱਟ ਲੇਵੇ ਦੀ ਆ। ਬਾਕੀ ਸਾਈਜ਼ ਥਣਾਂ ਦਾ ਮੈਂ ਪਹਿਲਾਂ ਜ਼ਿਕਰ ਕਰਤਾ, ਅਗਲੇ ਥਣਾਂ ਦਾ ਲੰਬਾਈ ਦੇ ਵਿੱਚ ਲੰਬਾ ਬਿਲਕੁਲ ਸਾਈਜ਼ ਆ, ਮਗਰਲੇ ਬਿਲਕੁਲ ਵੀ ਮੁੱਠੀ ਮੁੱਠੀ ਦੇ ਵਿੱਚ ਆਉਣ ਵਾਲੇ ਥਣ ਆ। ਸੋ ਚੌਦਾਂ ਕਿਲੋ ਤੋਂ ਬੋਲੇ ਦੀ ਸਟਾਰਟਿੰਗ ਤੇ ਤਕਰੀਬਨ ਅੱਜ ਦੂਜਾ ਹੀ ਤੀਜਾ ਦੇਣਾ, ਠੀਕ ਆ ਜੀ। ਸੋ ਨਾੜੂ ਨਾਲ ਆ ਬੱਚੇ ਦੇ ਬਿਲਕੁਲ ਗਿੱਲਾ। ਫੇਸ ਇੱਕ ਵਾਰੀ ਦਿਖਾ ਦਈਏ ਆਪਾਂ। ਫੇਸ ਦੋ ਵੱਛੀਆਂ ਨੂੰ ਬਹੁਤ ਸੋਹਣੇ ਆ, ਛੋਟੇ ਜਿਹੇ ਫੇਸ ਆ, ਛੋਟੇ ਜਿਹੇ ਕੰਨ ਆ, ਠੀਕ ਆ ਜੀ, ਬੋਦੀ ਵਾਲੀ ਵੱਛੀ ਆ। ਸੋ ਬਾਕੀ ਦੁੱਧ ਅੱਗੇ ਕਿਸੇ ਭਰਾ ਦੀ ਸੇਵਾ ਤੇ ਡਿਪੈਂਡ ਆ, ਹੁਣ ਤੁਸੀਂ ਚੌਦਾਂ ਕਿਲੋ ਚੋ ਕੇ ਲੈ ਜਾਗੇ।
ਬਾਕੀ ਸੰਧੂ ਸਾਹਿਬ ਵੀਹ ਵੀਹ ਬਾਈ ਕਿਲੋ ਆਰਾਮ ਨਾਲ ਭਰੂਗੀ ਦੁੱਧ, ਜ਼ਿਆਦਾ ਤੇ ਆਪਾਂ ਕਹਿੰਦੇ ਨੇ ਇੰਨਾ ਵੀਹ ਬਾਈ ਕਿਲੋ ਦੁੱਧ ਆਰਾਮ ਨਾਲ ਭਰੂਗੀ।
ਹਾਂ ਵੀ ਨਸਲ ਜਾਤ ਆ, ਠੀਕ ਹੈ।
ਹਾਂਜੀ,
ਲੈ ਵੀ ਗਿੰਦਰ ਬੰਨ ਲਾ ਪਰੇ।
ਲਹੂ ਰਾਤ ਵਾਲੀ ਆ ਅਜੇ ਤੇ ਚਲੋ ਲੱਕਾ ਲੁੱਕਾ ਜਿਹਾ ਲੱਗਾ, ਸੂਹ ਚ ਆਈ ਵੱਛੀ।
ਹਾਂ, ਠੀਕ ਆ। ਲੈ ਵੀ ਗਿੰਦਰ, ਕੀ ਮੰਗ ਕੀ ਡਿਮਾਂਡ ਕਰਦਾ ਇਹਦੀ?
ਫੇਰ ਗੱਲ ਸੰਧੂ ਸਾਹਿਬ ਉੱਥੇ ਸੀਜ਼ਨ ਵਾਲੀ ਆ ਜਾਂਦੀ ਆ, ਤੇ ਆਪਾਂ ਹੁਣ ਸੀਜ਼ਨ ਵਾਲੀ ਨਾ ਹੀ ਕਰੀਏ ਕਿ ਨਹੀਂ, ਗੱਲ ਆ ਵਾ।
ਉੱਥੇ ਆਉਣੀ ਤਾਂ ਉੱਥੇ ਹੀ ਏ। ਹਾਂ ਹਾਂ ਹਾਂ
ਹੁਣ ਜੇ ਇਹ ਜਿਹਾ ਸੀਜ਼ਨ ਆ, ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਕਿ ਨਹੀਂ।
ਹਾਂ ਹਾਂ ਹਾਂ
ਗੱਲ ਇਸ ਤਰ੍ਹਾਂ ਵਾ ਵੀ ਜੈ ਜੀ ਆਪਾਂ ਦੇ ਦਿਆਂਗੇ ਵੱਛੀ ਹੁਣ,
ਹਾਂ ਜਦੋਂ ਗਾਂ ਸੀਜ਼ਨ ਚੰਗਾ ਆ ਗਿਆ, ਸਿਆਲ ਆ ਗਿਆ, ਤੈਨੂੰ ਕਵਾਂਗੇ ਵੀ ਹੁਣ ਆ ਗਿਆ ਸਿਆਲ, ਹੁਣ ਕਰ ਲੈ ਜੋ ਕਰਨਾ ਈ।
ਹੁਣ ਕਰ ਲਾ ਜੋ ਕਰਨਾ।
ਹੁਣ ਫਿਰ ਗਰਮੀ ਦੇ ਹਿਸਾਬ ਨਾਲ ਜਾਣਦੇ ਜਿਹੜੇ ਹਿਸਾਬ ਨਾਲ।
ਹਾਂ, ਹਾਂਜੀ ਹਾਂਜੀ ਹਾਂਜੀ।
ਹਾਂ,
ਤੇ ਹੁਣ ਆਪਾਂ ਸੰਧੂ ਸਾਹਿਬ ਇਹ ਪੈਂਹਠ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਪੈਂਹਠ ਹਜ਼ਾਰ ਦੀ।
ਹਾਂਜੀ,
ਬਾਕੀ ਹੋਣਗੇ ਛੋਟਾ ਛਾਟਾ ਮਾਨ ਮੂਨ ਭੈਣ ਭਰਾ ਦਾ ਕਿਸੇ ਆਏਗਾ ਇਹਦਾ।
ਮੈਂ ਨਾ ਜੇ ਤੁਹਾਨੂੰ ਕੋਈ ਕਸਰ ਜਾਪਦੀ ਆ ਤੇ ਦੱਸ ਦਿਓ, ਇਹ ਕਿਹੜੀ ਗੱਲ ਆ।
ਨਹੀਂ ਕਸਰ ਤਾਂ ਮੈਨੂੰ ਜਾਪਦੀ ਏ, ਤਾਂ ਹੀ ਤੈਨੂੰ ਕਿਹਾ ਵੀ ਜੇ ਹੈਗਾ ਕੋਈ ਕਰਦੇ ਹੁਣ ਮੌਕੇ ਤੇ ਕੱਢ ਦੇ ਕੋਈ ਸੌ ਦੋ ਸੌ ਰੁਪਈਆ, ਚੱਲ ਕੋਈ ਰੱਸਾ ਛੋੜ ਛੜੱਪਾ ਰਹਿ ਜਾਊਗਾ ਬਾਅਦ ਚ।
ਤਿੰਨ ਛੱਡ ਦਈਏ ਸੰਧੂ ਸਾਹਿਬ ਪੈਂਹਠ ਚੋਂ,
ਤਿੰਨ ਛੱਡ ਦੋ, ਬਾਹਰ ਦੀ ਦੇ ਦੋ।
ਸੱਠ ਹਜ਼ਾਰ ਦੀ ਸੰਧੂ ਸਾਹਿਬ ਵੱਛੀ ਦੇ ਦਾਂਗੇ।
ਮੈਂ ਨਾ ਵੀ ਪੂਰੇ ਕੜਾਲੀ ਕਰਤੇਗੇ ਹੈ।
ਆਹੋ ਹੁਣ ਕੀ ਐਵੇਂ ਮੈਂ ਕਿਹਾ ਉਦਲੀਆਂ ਛੋਟਾ ਛਾਟਾ ਹੀ ਕਰ ਦਿੰਦੇ ਆ ਕਿ ਨਹੀਂ।
ਹਾਂ ਚੱਲ ਵਧੀਆ ਕਰਦੇ। ਇਹ ਸੱਠ ਹਜ਼ਾਰ ਦੀ ਵੱਛੀ ਵੀਰ ਗਿੰਦਰ ਦਾ ਵੀ ਦੇ ਦਿਆਂਗੇ। ਮਗਰ ਵੀ ਵੱਛੀ, ਆਪ ਵੀ ਵੱਛੀ, ਚੌਗੀ, ਚਾਰ ਦੰਦ, ਸਾਈਡਾਂ ਦੋ ਦੋ ਬਿਲਕੁਲ ਦੰਦ ਖੜੇ, ਛੇਕ ਕੰਨੀਆਂ।
ਹਾਂਜੀ,
ਬਾਕੀ ਤੁਹਾਡੇ ਸਾਹਮਣੇ ਆ, ਕੱਦ ਹਾਈਟ ਪੂਰਾ। ਇੱਕ ਥਾਰ ਪਾਰਕਰ ਦਾ ਗਿਫਟ ਵਿਖਾਉਣੇ ਆ ਤੁਹਾਨੂੰ, ਜਿਹੜੇ ਭਰਾ ਅਗੇ ਦੇਸੀ ਜਾਂ ਥਾਰ ਪਾਰਕਰ ਦੇ ਸ਼ੌਕੀਨ ਆ, ਉਹਨਾਂ ਇਹੋ ਹੀ ਖਰੀਦਣੀ ਆ। ਜਰਸੀ ਵਾਲੇ ਨੇ ਜਰਸੀ ਖਰੀਦਣੀ ਆ।
ਬਾਕੀ ਸੰਧੂ ਸਾਹਿਬ ਇਹ ਵੀ ਬਗੈਰ ਨਿਆਣੇ ਤੋਂ ਜਿਸ ਤਰ੍ਹਾਂ ਮਰਜ਼ੀ ਚੋਈ ਜਾਓ ਇਹਨੂੰ।
ਆਹ ਦੇਖੋ, ਮੈਂ ਨਾ ਵੀ ਜਿਉਂ ਥੱਲੇ ਹੱਥ ਲਾਇਆ ਤਾਂ ਸੋਨੀ ਹੋ ਗਈ ਕਰਮਾਂ ਵਾਲੀ ਹੈ।
ਹਾਂਜੀ ਹਾਂਜੀ, ਉਹੋ ਜਿਹੀ ਨਹੀਂ ਗੱਲ ਕੋਈ, ਡਰਦੀ ਆ ਜਦੋਂ ਤੁਹਾਡੇ ਤੋਂ ਨਾ।
ਆ ਤੇ ਇਹਦਾ ਗਿੰਦਰ, ਹਾਂ ਚਲੋ ਥੋੜਾ ਜਿਹਾ ਪਸ਼ੂ ਉਹ ਕਰਦਾ ਕੈਮਰੇ ਦਾ, ਚਾਹੇ ਆਪਣਾ ਓਪਰੇ ਬੰਦੇ ਦਾ।
ਹੂੰ ਬਾਕੀ ਇਹਦੀ ਚਵਾਈ ਕਰਾ ਦਾਂਗੇ ਆਪਾਂ ਬਗੈਰ ਵੰਗੇ ਤੋਂ, ਭਾਵੇਂ ਡੂਢ ਘੰਟਾ ਚੋਈ ਜਾਓ।
ਨਹੀਂ ਚਵਾਈ ਦੇ ਵਿੱਚੇ ਦਿਖਾਵਾਂਗੇ, ਕਈ ਵਾਰ ਭਰਾਵਾਂ ਦੇ ਮਨ 'ਚ ਡਾਊਟ ਨਾ ਹੋਵੇ ਕੋਈ ਵੀ ਬੰਗਾ ਪਾਇਆ ਕਰੇ ਲੱਤ ਨਾ ਚੁੱਕਦੀ ਹੋਵੇ, ਬਗੈਰ ਬੰਗੇ ਰੱਸੀ ਤੋਂ ਆਪਾਂ ਚਵਾਈ ਕਰ ਦੇਣੀ।
ਹਾਂਜੀ ਹਾਂਜੀ ਹਾਂਜੀ, ਮੈਂ ਬਗੈਰ ਵੰਗੇ ਰੱਸੀ ਤੋਂ ਹੀ।
ਇਹ ਗਿੰਦਰ ਸੂਈ ਕਿੰਨੇ ਕੁ ਦਿਨਾਂ ਦੀ ਆ?
ਸੂਈ ਸੰਧੂ ਸਾਹਿਬ ਆ ਬੱਚਾ ਵਾ ਦਸ ਬਾਰਾਂ ਦਿਨ ਇੰਨੇ ਕੁ ਹੋਈ ਹੋ ਗਏ ਹੋਣਗੇ, ਦਸ ਦਿਨ ਲਾ ਲਓ ਚਾਹੇ ਕੋਈ ਬਾਰਾਂ ਲਾ ਲੇ।
ਬੱਚਾ ਮਗਰ।
ਹਾਂਜੀ ਬੱਚਾ ਜੀ।
ਲਓ ਵੀ ਇਹ ਬਾਰਾਂ ਦਸਾਂ ਦਿਨਾਂ ਦਾ ਮੰਨ ਲਿਆ ਜੇ, ਠੀਕ ਹੈ ਜੀ। ਬੱਚਾ ਤੁਹਾਨੂੰ ਤਾਂ ਹੀ ਦਿਖਾ ਦਈਦਾ ਤਸੱਲੀ ਦੇ ਨਾਲ ਵੀ ਆਈਡੀਆ ਤੁਸੀਂ ਵੀ ਆਪਣਾ ਲਾਉਣਾ ਹੁੰਦਾ ਵੀ ਕਿੰਨੇ ਟਾਈਮ ਦਾ ਬੱਚਾ। ਇਸ ਵਕਤ ਗਿੰਦਰ ਇਸ ਵੈੜ ਦੇ ਥੱਲੇ ਦੁੱਧ ਕਿੰਨਾ?
ਦੁੱਧ ਸੰਧੂ ਸਾਹਿਬ ਹੋਊਗਾ ਇਹਦੇ ਥੱਲੇ ਦਸ ਚੱਲ ਨੌ ਮੰਨ ਕੇ ਆਪਦਾ ਕੋਈ ਜਿਹੜਾ ਮਰਜੀ, ਨੌ ਲੀਟਰ ਪੱਕਾ ਹੀ ਗਿਣੋ ਤੁਸੀਂ, ਇੰਨਾ ਹੋਊਗਾ।
ਠੀਕ ਹੈ ਜੀ, ਨੌ ਲੀਟਰ, ਨੌ ਲੀਟਰ ਪੱਕਾ ਤੇ ਫਿਰ ਪੱਕਾ ਹੀ।
ਹਾਂਜੀ, ਪੱਕਾ ਹੀ ਨੌ ਲੀਟਰ।
ਆ ਲਓ ਜੀ, ਨੌ ਲੀਟਰ ਦੁੱਧ ਦਾ। ਬਾਕੀ ਚੋਣ ਤੇ ਗਿੰਦਰ ਇੱਕ ਵਾਰੀ ਜਿਹੜੇ ਭੈਣ ਭਰਾਵਾਂ ਨੂੰ ਫਿਰ ਦੱਸਦੇ, ਇਕੱਲੇ ਇਕੱਲੇ ਪਸ਼ੂ ਦੀ ਗੱਲ ਨਹੀਂ ਕਰਾਂਗੇ। ਜਿਹੜੇ ਪਸ਼ੂ ਆਪਣੇ ਕੋਲ ਦੁੱਧ ਤੇ ਚੱਲਣ ਡਏ ਆ, ਚਵਾਈ ਦੇ ਸਾਰੇ ਓਕੇ ਆ।
ਚਵਾਈ ਸੰਧੂ ਸਾਹਿਬ ਓਕੇ ਆ।
ਵੀ ਇੱਥੇ ਆਇਆ ਕਿਸੇ ਨੂੰ ਦੂਰੋਂ ਨੇੜਿਓਂ ਕੋਈ ਗੇੜਾ ਛੇੜਾ ਤੇ ਨਹੀਂ ਪੈਂਦਾਗਾ।
ਮੈਂ ਨਾ ਗੇੜੇ ਵਾਲਾ ਆਪਾਂ ਸੰਧੂ ਸਾਹਿਬ ਕੰਮ ਹੋਣੇ ਦਿੰਦੇ।
ਬਸ ਠੀਕ ਆ। ਲਓ ਵੀ ਨੌ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ, ਬਾਰਾਂ ਤੇਰਾਂ ਦਿਨਾਂ ਦੀ ਸੂਈ ਆ, ਥਾਰ ਪਾਰਕਰ ਦੇ ਵਿੱਚ ਆ ਜਾਂਦੀ ਆ। ਕੋਈ ਦੇਸੀ ਦਾ ਚਾਹੇ ਕੋਈ ਥਾਰ ਪਾਰਕਰ ਦਾ ਵਿੱਚ ਕ੍ਰੋਸ ਲਾ ਲੇ, ਬੰਨ ਧੁੰਨ ਕੋਈ ਚਾਰ ਤੋਂ ਪੰਜ ਇੰਚ ਲੰਬਾ ਤੁਹਾਨੂੰ ਦਿਖਾਈ ਦਊਗਾ। ਥਣ ਮੁੱਠੀ ਮੁੱਠੀ ਆ, ਚਾਰੇ ਥਣ, ਕੋਈ ਪੋੜ ਛਾਂਗ ਨਹੀਂ ਗੀ। ਜਾਂ ਗਿੰਦਰ ਖੋਲ ਮਾੜਾ ਤੋੜ ਕੇ ਦਿਖਾ ਇਹਨੂੰ। ਸੋ ਵਾਈਟ ਰੰਗ ਦੇ ਵਿੱਚ ਵੈੜ ਆ। ਸੋ ਬਾਕੀ ਚਲੋ ਨਸਲ ਬਰੀਡ ਕਿਤੇ ਨਾ ਕਿਤੇ ਘੱਟ ਹੀ ਲੱਭਦੀ ਆ। ਦੁੱਧ ਦੀ ਜੇਕਰ ਆਪਾਂ ਕਪੈਸਿਟੀ ਦੀ ਗੱਲ ਕਰੀਏ, ਉਹ ਅੱਗੇ ਸੇਵਾ ਦੇ ਆ, ਵਧਾਉਣਾ ਘਟਾਉਣਾ। ਬਾਕੀ ਦੁੱਧ ਕਰਮ ਵਾਲੀ ਦਾ ਚੰਗਾ ਮੰਨਿਆ ਗਿਆ।
ਅਜੇ ਮੈਲੇ ਮੂਲੇ ਤੇ ਆਉਣਾ ਵੱਛੀ ਨੇ ਸੰਧੂ ਸਾਹਿਬ ਵਾਧੂ ਦੁੱਧੋਂ ਤੇ।
ਹਾਂ ਸੋ ਬਾਕੀ ਤੋਰਾ ਤੁਸੀਂ ਚੈੱਕ ਕਰ ਸਕਦੇ ਜੇ। ਵੈਸੇ ਹੁਣ ਮਾਰਨਿੰਗ ਦਾ ਟਾਈਮ ਆ, ਚਵਾਈ ਨਹੀਂ ਕੀਤੀ ਸੀ, ਬਿਲਕੁਲ ਭਰੇ ਥਣ ਜਿਹੜੇ ਪਸ਼ੂ ਤੁਹਾਨੂੰ ਦਿਖਾਉਣੇ ਸੀ ਆਪਾਂ, ਆ ਚਵਾਈ ਹੋਣ ਵਾਲੀ ਆ, ਠੀਕ ਆ।
ਅਜੇ ਚਵਾਈ ਹੋਣ ਵਾਲੀ ਸੰਧੂ ਸਾਹਿਬ। ਹਾਂਜੀ,
ਬਾਕੀ ਕੱਦ ਇਸ ਵਹਿੜ ਦਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਆ। ਆ ਲੈ ਵੀ ਗਿੰਦਰ, ਇੱਕ ਵਾਰੀ ਹੋਰ ਮਾੜਾ ਤੋਰਾ ਇਹਨੂੰ। ਆ ਲਓ ਜੀ, ਠੀਕ ਆ। ਤੇ ਥੋੜਾ ਜਿਹਾ ਕਈ ਵਾਰ ਪਸ਼ੂ ਓਪਰੇ ਬੰਦੇ ਤੋਂ ਥੋੜਾ ਡਰਦੇ ਡੁਰਦੇ ਆ। ਬਾਕੀ ਹੋਰ ਵੇਖੋ ਤੁਸੀਂ, ਤੋਰੇ ਦੇ ਵਿੱਚ ਫਰਕ ਨਹੀਂਗਾ, ਕੋਈ ਕਾਹਲੀ ਨਹੀਂ ਪੈਂਦੀ ਗੀ। ਸੁਭਾਵਿਕ ਤੌਰ ਤੇ ਜੇਕਰ ਗੱਲ ਕਰ ਲਈਏ ਤੇ ਨਰਮ ਆ, ਠੰਡੀ ਧੀਰੀ ਆ। ਸੋ ਥਣਾਂ ਦੀ ਵੰਡ ਵਿਰਲ ਚੰਗੀ ਆ, ਸਪੇਸ ਗੈਪ ਤੁਹਾਡੇ ਸਾਹਮਣੇ ਆ, ਮੁੱਠੀ ਮੁੱਠੀ ਥਣ ਲੱਗਾ ਵੱਛੀ ਨੂੰ, ਕੱਦ ਵੱਡਾ, ਰੱਸੀ ਬਿਨਾਂ ਵੰਗੇ ਤੋਂ ਜਿਹੜੀ ਚਵਾਈ ਕੀਤੀ ਜਾਂਦੀ ਆ, ਉਹ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਦਿਖਾ ਰਹੇ ਆ। ਲੈ ਵੀ ਗਿੰਦਰ, ਇਹਦਾ ਮੁੱਲ ਕੀ ਰਹੂਗਾ ਵੀਰੇ, ਦੇਣ ਲੈਣ ਵਾਲੀ ਗੱਲ ਹੀ ਹੋਵੇ ਆ, ਜਿਵੇਂ ਪਹਿਲਾਂ ਦੀ ਕਰ ਦਿੱਤੀ ਨਾ ਇਹਦੀ ਵੀ ਬਸ ਉੱਥੇ
ਦੇਣ ਲੈਣ ਵਾਲੀ ਸੰਧੂ ਸਾਹਿਬ ਕਰਾਂਗੇ। ਅਠੱਤੀ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ।
ਅਠੱਤੀ ਦੀ। ਵੇਖ ਲਾ ਜਿੱਥੇ ਲੱਗਦਾ ਜਾਇਜ਼ ਦੇ ਕੇ ਬਿਲਕੁਲ ਆਰਾਮਦਾਰੀ ਨਾਲ ਜਿਹੜੀ ਵਹਿੜ ਵੇਖ ਜੇ। ਬਾਕੀ ਚਲੋ ਜਿਹੜੇ ਭਰਾ ਦਾ ਸ਼ੌਂਕ ਆ ਵੀ ਇਹੋ ਜਿਹਾ ਪਸ਼ੂ ਲੈਣਾ ਉਹ ਤਾਂ ਵੀ ਚਲੋ ਥੋੜਾ ਜਿਹਾ ਆਪਾਂ ਧਿਆਨ ਰੱਖਣਾ ਆ।
ਨਹੀਂ ਚਲੋ ਬਹੁਤ ਚੰਗੀ ਆ, ਏਡੀ ਗੱਲ ਨਹੀਂ ਵੀ ਬੜੀ ਵਧੀਆ ਵੱਛੀ ਆ, ਜਿਸ ਤਰ੍ਹਾਂ ਮਰਜ਼ੀ ਚੋ, ਕੋਈ ਲੱਤ ਛਾੜ ਵਾਲੀ ਨਹੀਂ ਆ।
ਆ ਅਠੱਤੀ ਜੋ ਕਰਦੇ ਮਾਨਤਾ ਜੇ ਹੋ ਸਕਦਾ ਵਿੱਚੋਂ
ਛੱਤੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ ਇਹਦੀ।
ਛੱਤੀ ਦੀ।
ਹਾਂ,
ਲਓ ਵੀ ਛੱਤੀ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ। ਚਵਾਈ ਤਸੱਲੀ ਨਾਲ ਵੇਖ ਲਿਆ ਜੇ, ਵੈੜ ਦੀ ਫੇਸ ਬਾਡੀ ਬੂਡੀ ਬਣਤਰ ਤੁਹਾਨੂੰ ਦਿਖਾਤੀ ਹੈ। ਮਗਰ ਬੱਚਾ ਮੇਲ ਬਾਰਾਂ ਦਿਨਾਂ ਦਾ, ਕੋਈ ਚੌਦਾਂ ਦਾ, ਕੋਈ ਤੇਰਾਂ ਦਾ ਲਾ ਲੇ।
ਚਵਾਈ ਸੰਧੂ ਸਾਹਿਬ ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲੈ ਜਾਈਏ, ਉਹ ਨਹੀਂ ਕੋਈ ਗੱਲ ਆਪਾਂ। ਜੇ ਉਸ ਤਰ੍ਹਾਂ ਵੀ ਕੋਈ ਆਪਦੀ ਗਰੰਟੀ ਦੇ ਮੰਗਾਉਂਦਾ, ਆਪਣੀ ਗਰੰਟੀ ਹੋਊ ਇਹ ਗੱਲ ਦੀ ਵੀ ਤੁਹਾਡੇ ਘਰ ਵੀ ਜਾ ਕੇ ਬਗੈਰ ਵੰਗੇ ਤੋਂ ਉੱਤਰਦਿਆਂ ਸਾਰੀ ਗੱਡੀ ਤੋਂ ਨਾ ਮਿਲੇ ਤੇ ਤਾਂ ਵੀ ਗਾਂ ਆਪਣੀ।
ਆ ਨਹੀਂ ਨਹੀਂ ਬਈ ਹੂੰ ਬਸ ਠੀਕ ਆ। ਹੋਰ ਇਸ ਤੋਂ ਵੱਧ ਕਿਹੜੀ ਗਰੰਟੀ ਆ?
ਹਾਂਜੀ ਹਾਂਜੀ ਹਾਂਜੀ
ਲਓ ਵੀ ਇਹ ਗਰੰਟੀ ਆ ਦੋਸਤੋ ਗੱਲਬਾਤ ਦੀ। ਤੁਹਾਡੇ ਘਰ ਜਾ ਕੇ ਕਈ ਨਾ ਪਸ਼ੂ ਇਹ ਨਾ ਹੋਵੇ ਮੇਰਾ ਭਰਾ ਇੱਥੇ ਆਖੇ ਕਿ ਇੱਥੇ ਖਰੇ ਮਿਲਦੀ ਆ, ਸਾਡੇ ਘਰ ਵੰਗਾ ਰੱਸੀ ਪਾ ਕੇ ਵੀ ਨਹੀਂ ਟਿਕਦੀ ਗੀ, ਉੱਥੇ ਵੀ ਜਾ ਕੇ ਮਿਲੂਗੀ, ਇਹ ਵੀ ਤਸੱਲੀ ਆ। ਇੱਕ ਮੱਝ ਵਿਖਾ ਦਿੰਦੇ ਆ ਬਗੈਰ ਬੱਚਿਓਂ ਆ। ਤੇ ਗਿੰਦਰ ਲੱਗ ਸਮ ਕਿੰਨਾ ਕੁ ਟਾਈਮ, ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਸੰਧੂ ਸਾਹਿਬ ਇਹਨੂੰ ਕੋਈ ਹੋ ਹੀ ਗਿਆ ਹੋਣਗੇ ਮਹੀਨਾ ਮੰਨ ਲਏ, ਕੋਈ ਡੇਢ ਮੰਨ ਲਏ, ਆਪਾਂ ਜਿਹੜੀ ਗੱਲ ਵਾ ਉਹਨਾਂ ਦੇ ਮਹੀਨਾ ਹੀ ਆਖਿਆ, ਕੋਈ ਪਤਾ ਸ਼ਾਇਦ ਪੰਦਰਾਂ ਦਿਨਾਂ ਦੇ ਵਿੱਚ ਉਹਲਾ ਵੀ ਰੱਖਤਾ ਹੋਵੇ, ਡੇਢ ਵੀ ਹੋ ਸਕਦਾ ਇਹਨੂੰ।
ਹਾਂ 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 ਹਾਂ, ਡੇਢ ਵੀ ਹੋ ਸਕਦਾ ਜੇ ਉਹਨਾਂ ਮਹੀਨਾ ਕਿਹਾ ਤਾਂ ਚਲੋ ਕੋਈ ਡੇਢ ਮੰਨ ਕੇ ਸੌਦਾ ਕਰੇ ਆਪਣੇ ਨਾਲ।
ਹਾਂਜੀ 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 ਹਾਂਜੀ
ਤੇ ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਇਹਦੇ ਥੱਲੇ ਦੁੱਧ ਸੰਧੂ ਸਾਹਿਬ ਹੋਊ ਗਿਆਰਾਂ ਪਰ ਦਸ ਦਸ ਲੀਟਰ ਦੀ ਆਪਣੀ ਗਰੰਟੀ ਆ, ਦਸ ਲੀਟਰ ਪੱਕਾ ਹੋਊ ਦੋਵਾਂ ਟਾਈਮਾਂ ਦਾ।
ਦਸ ਲੀਟਰ, ਠੀਕ ਆ। ਚੋ
ਫਿਰ ਇੰਨੇ ਆ ਵੀ ਇਤਨੇ ਬਸ
ਹਾਂ ਪਹਾੜੇ ਭੂੜੇ ਤੇ ਚਾਰ ਤੇ ਆ।
ਪਹਾੜਾ ਪਾ ਵੀ ਦੋ ਗਾੜੀ ਚਾੜ ਤੋਂ, ਇਹਨੇ ਖਾਣਾ ਨਹੀਂ।
ਆ
ਜਦੋਂ ਆਪਾਂ ਥਾਪੀ ਮਾਰ ਕੇ ਬਹਿ ਗਏ ਨਾ ਥੱਲੇ ਦੇ, ਧਾਰਾ ਮਾਰਨੀ ਉਸੇ ਵੇਲੇ ਪਸਮਾਉਣਾ ਪਹਾੜਾ।
ਹਾਂ
ਜੇ ਖਾਣ ਦੇ ਹੀ ਪੱਠੇ ਤੋਂ ਵੀ ਛੱਡ ਕੇ ਜਿੰਨਾ ਚਿਰ ਆਪਾਂ ਚੋਂਦਾ ਉਹਨਾਂ ਚਿਰ ਮੂੰਹ ਨਹੀਂ ਲਾਉਣਾ ਇਹਨੇ।
ਛੱਡ ਕੇ। ਹੂੰ, ਵੈਰੀ ਗੁੱਡ।
ਹਾਂਜੀ
ਇਹ ਦੋਸਤੋ ਇਸ ਮੈਂਹ ਦੀ ਖਾਸੀਅਤ ਆ, ਭਾਵੇਂ ਪਹਾੜਾ ਵੰਡਾ ਪਾ ਲਓ ਅੱਗੇ, ਠੀਕ ਆ ਜੀ, ਨਾ ਪਾ ਲਓ, ਪਰ ਗਿੰਦਰਾਂ ਦਾ ਵੀ ਜਦੋਂ ਥਾਪੀ ਮਾਰ ਕੇ ਥੱਲੇ ਬਹਿ ਗਏ, ਜਾਂ ਕਈ ਪਸ਼ੂ ਧਾਰ ਤੇ ਗਿੱਝੇ ਹੁੰਦੇ ਆ, ਥਾਪੀ ਮਾਰ ਕੇ ਥੱਲੇ ਬਹਿ ਗਏ ਤੇ ਪਹਾੜਾ ਵੰਡਾ ਵੀ ਛੱਡ ਦਿੰਦੀ ਆ, ਬਿਲਕੁਲ ਟਿਕ ਕੇ ਖਲੋ ਕੇ ਕਰਮਾਂ ਵਾਲੀ ਮਿਲਣ ਵਾਲੀ ਮੱਝ ਆ। ਸੂਬਿਆਂ ਦੇ ਵਿੱਚ ਤੀਜੇ ਲਾ ਲਿਓ, ਦੂਜੇ ਲਾ ਲਿਓ, ਚੌਥੇ ਲਾ ਲਿਓ, ਆਪਦੀ ਸਮਝ ਮੇਰਾ ਭਰਾ ਵੇਖ ਲਿਆ ਜੇ।
ਹਾਂਜੀ ਹਾਂਜੀ
ਬਾਕੀ ਤੁਸੀਂ ਦੁੱਧ ਵੇਖ ਕੇ ਸੌਦਾ ਕਰਿਓ, ਠੀਕ ਆ ਜੀ। ਦੁੱਧ ਮੈਂ ਦੇ ਥੱਲੇ ਇਸ ਵਕਤ ਦਸ ਕਿਲੋ ਪੱਕਾ, ਦਸ ਲੀਟਰ ਦੁੱਧ ਜਿਹੜਾ ਤੁਹਾਨੂੰ ਚਬਾ ਦੇਣਾ ਭਾਂਡੇ ਦੇ ਵਿੱਚ, ਮੇਰਾ ਭਰਾ ਲੀਟਰ ਮਾਰ ਕੇ ਤਸੱਲੀ ਕਰ ਲਿਓ, ਠੀਕ ਆ ਜੀ।
ਹਾਂਜੀ ਦਸ ਲੀਟਰ ਦੁੱਧ ਹੋਊ।
ਇਸ ਤੋਂ ਵੱਡੀ ਕੋਈ ਗੱਲ ਨਹੀਂ ਗੀ, ਜਿਹੜੀ ਚੀਜ਼ ਦੱਸੀ ਆ ਉਹਨੂੰ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ।
ਇੱਕ ਸੰਧੂ ਸਾਹਿਬ ਇਹਦੇ ਨਾ ਆੜ ਬਹਿਣੀ ਤੋਂ ਦੂਜੇ ਬੰਨੇ ਵਾਲਾ ਮਗਰਲਾ ਥਣ ਵਾ ਨਾ, ਉਹਦੇ ਵਿੱਚ ਧਾਰਾਂ ਕੋਈ ਸੱਤ ਅੱਠ ਦਸ ਹੀ ਮੰਨ ਕੇ ਘੱਟ ਵਾ ਧਾਰਾਂ ਉਹਦੇ ਵਿੱਚ।
ਕੱਦ ਵੱਡਾ ਆ, ਇੱਕ ਬਹਿਣੀ ਵਾਲੇ ਮਗਰਲੇ 'ਚ ਦਸ ਧਾਰਾਂ ਘੱਟ ਨੇ ਮਗਰਲੇ ਥਣ ਦੇ ਨਾਲ, ਜੇ ਕੰਪੇਅਰ ਕਰੀਏ ਬਹਿਣੀ ਵਾਲੇ ਦੇ ਨਾਲ ਆ ਬਰਾਬਰ ਚੋਈਏ ਦਸਾਂ ਧਾਰਾਂ ਦਾ ਫਰਕ ਆ।
ਹਾਂਜੀ, ਬਰਾਬਰ ਚੋਈਏ ਤੇ ਫਿਰ ਘੱਟ ਦੇਣਾ। ਹਾਂਜੀ, ਹੈਗਾ ਫਰਕ।
ਲਓ ਵੀ ਦਸ ਧਾਰਾਂ ਦੋਸਤੋ ਪਹਿਲਾਂ ਹੀ ਮੁੱਕ ਜਾਂਦਾ ਪਰਲਾ ਥਣ ਦੇ ਵਿੱਚ, ਦਸਾਂ ਧਾਰਾਂ ਦਾ ਫਰਕ ਆ। ਜਿਹੜੇ ਭਰਾ ਨੂੰ ਨਹੀਂ ਸਮਝ ਲੱਗੀ ਦੱਸ ਦਿੰਦੇ ਆ, ਦਸਾਂ ਕੁ ਧਾਰਾਂ ਦਾ ਫਰਕ ਆ, ਠੀਕ ਆ।
ਹੋਣਗੀਆਂ ਕੋਈ ਸੱਤ ਅੱਠ ਤੇ, ਪਰ ਆਪਾਂ ਦਸ ਹੀ ਦੱਸਦੇ ਆਂ ਵੀ ਦਸ ਤੇ। ਹਾਂਜੀ ਆ,
ਖਿੱਚ ਕੇ ਮਾਰ ਦਿਓ, ਖਿੱਚ ਕੇ ਪੂਰੀ ਚਵਾਈ ਕਰਦਾ ਮੇਰਾ ਭਰਾ ਕੋਈ ਪਾਰਖੂ, ਤੇ ਦਸਾਂ ਕੁ ਧਾਰਾਂ ਦਾ ਫਰਕ ਆ, ਤੁਹਾਨੂੰ ਦੱਸ ਦਿੱਤਾ। ਸਾਈ ਬਿਆਨਾ ਪਾਉਣ ਤੋਂ ਪਹਿਲਾਂ ਇੰਨੀ ਗੱਲ ਜ਼ਰੂਰ ਤੁਸੀਂ ਨੋਟ ਕਰ ਲਿਆ ਜੇ। ਦਸ ਕਿਲੋ ਮੈਂ ਥੱਲੇ ਦੁੱਧ, ਵੱਡਾ ਢਾਂਚਾ, ਕੱਦ ਪੂਰਾ ਵੱਡਾ। ਬਾਕੀ ਤੁਸੀਂ ਉਹ ਵੇਖ ਹੀ ਲਈ ਹੈ, ਠੀਕ ਆ ਜੀ। ਥਣਾਂ ਦੀ ਚਵਾਈ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ, ਜਿਹੜੀ ਗੱਲ ਹੈਗੀ ਆ ਤੁਹਾਨੂੰ ਵਿੱਚ ਦੱਸ ਦਿੱਤੀ ਆ।
ਕੱਦ ਕਾਠ ਤੇ ਪੂਰਾ ਵੱਡਾ ਸੰਧੂ ਸਾਹਿਬ। ਹਾਂਜੀ ਹਾਂਜੀ।
ਤੇ ਵੀ ਕਹਿੰਦੇ ਇੱਕ ਵਾਰੀ ਮਾੜਾ ਖੋਲ ਕੇ ਇਹਨੂੰ ਤੋੜ ਕੇ ਦਿਖਾ ਦੇ। ਸੋ ਡੇਢ ਕੁ ਮਹੀਨੇ ਦਾ ਦੋਸਤੋ ਸਮਾਂ ਮੰਨ ਲਿਆ ਜੇ, ਕਿਉਂਕਿ ਪਿੱਛੋਂ ਵੀਰਾਂ ਦਾ ਵੀ ਖਰੀਦੀ ਆਪਾਂ ਮਹੀਨੇ ਦੀ ਕਹਿ ਕੇ ਦਿੱਤੀ ਆ ਬਗੈਰ ਬੱਚਿਓਂ, ਬੱਚਾ ਚਲੋ ਐਕਸਪਾਇਰ ਹੋ ਗਿਆ ਹੋਊਗਾ, ਤੁਸੀਂ ਡੇਢ ਮਹੀਨਾ ਮੰਨ ਲਿਓ। ਆਹ ਦੇਖੋ, ਸੋ ਪਿੰਡਾ ਬਿਲਕੁਲ ਪਤਲਾ, ਕੱਦ ਵੱਡਾ, ਠੀਕ ਆ ਜੀ। ਸੋ ਹੈ ਵਜਨ ਲੋਡ ਪੂਰਾ। ਤੇ ਚਲੋ ਜਿਹੜੇ ਭਰਾ ਨੇ ਕਿ ਦੁੱਧ ਪਰਪਸ ਵਾਸਤੇ ਖਰੀਦਣੀ ਆ ਸ਼ਾਇਦ, ਉਹ ਤੁਸੀਂ ਮੇਰਾ ਵੀਰ ਸੌਦਾ ਕਰ ਲਿਆ ਜੇ, ਜਾਇਜ਼ ਮੁੱਲ ਰਹੂਗਾ ਬਿਲਕੁਲ।
ਹਟੋ
ਹਾਂ ਆ ਗਿੰਦਰ, ਕੀ ਮੁੱਲ ਕੀ ਡਿਮਾਂਡ ਕਰਦਾ ਸੀ?
ਸੰਧੂ ਸਾਹਿਬ, ਜੇ ਇਹਦੇ ਬੱਚਾ ਹੁੰਦਾ
ਹਾਂ
ਫਿਰ ਤੇ ਭਾਵੇਂ ਇਹ ਜਿੰਨੇ ਦੀ ਮਰਜ਼ੀ ਵੇਚ ਲੈਂਦੇ, ਫਿਰ ਤੇ ਕੀ ਆਂਦੇ ਹੁੰਦੇ ਆ ਵੀ ਪੂਰੇ ਲੱਖ ਦੇ ਘਰਾਂ 'ਚ ਹੀ ਵਿਕਦੀ।
ਮੈਂ ਬਿਲਕੁਲ ਵੀਰੇ, ਹਾਂ ਮਤਲਬ ਫਿਰ ਪੰਜੇ ਘਿਓ ਦੇ ਵਿੱਚ ਸੀ, ਹੁਣ ਆਪਣੀਆਂ ਦੋ ਤਿੰਨ ਘਿਓ ਚ ਆ, ਹੁਣ ਉਹ ਦੋ ਤਿੰਨਾਂ ਦੀ ਆਪਾਂ ਗੱਲ ਕਰੀਏ ਸੀ।
ਹਾਂਜੀ ਆ, ਦੋ ਤਿੰਨ ਘਿਓ ਜਵਾ। ਹਾਂਜੀ ਆਹੋ, ਗੱਲ ਆ ਹੁਣ ਦੋ ਤਿੰਨਾਂ ਦੀ ਕਰਨੀ, ਆਪਾਂ ਜ਼ਿਆਦਾ ਨਹੀਂ ਕਰਨੀ ਗੱਲ।
ਹਾਂਜੀ ਹਾਂਜੀ ਹਾਂ ਆ
ਤੇ ਉਸ ਤਰ੍ਹਾਂ ਤੇ ਕੀ ਆਂਦੇ ਹੁੰਦੇ ਆ ਵੀ ਦੁਨੀਆ ਤੇ ਕਮੈਂਟ ਕਰੀ ਜਾਂਦੀ, ਚੰਗੇ ਵੀ ਕਰੀ ਜਾਂਦੀ, ਮਾੜੇ ਵੀ ਕਰੀ ਜਾਂਦੀ।
ਚਲੋ ਸਾਰੇ ਤਰ੍ਹਾਂ ਦੇ ਭੈਣ ਭਰਾ ਸਲਾਉਣ ਵਾਲੇ ਵੀ ਆ।
ਹਾਂਜੀ, ਆਪਾਂ ਨੂੰ ਕਿਸੇ ਦਾ ਗੁੱਸਾ ਨਹੀਂ ਕੋਈ ਵੀ।
ਹਾਂ
ਜੇ ਦਸ ਬੰਦੇ ਮਤਲਬ ਮਾੜੇ ਆ ਨਾ, ਤੇ ਮਗਰ ਨੱਬੇ ਬੰਦੇ ਚੰਗੇ ਵੀ ਖਲੋਤੇ, ਗੱਲ ਆ ਵਾ।
ਹਾਂ ਬਸ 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 ਵੀਰੇ।
ਤੇ ਆਪਾਂ ਨੂੰ ਕੋਈ ਕਿਸੇ ਦਾ ਗੁੱਸਾ ਨਹੀਂ, ਕੋਈ ਚੰਗਾ ਕਰੇ ਕਮੈਂਟ, ਮਾੜਾ ਕਰੇ, ਕੋਈ ਗੱਲ ਹੀ ਨਹੀਂ ਆਪਾਂ ਨੂੰ।
ਉਹ ਕਿਸੇ ਨੇ ਐਵੇਂ ਤਾਂ ਨਹੀਂ ਕਰਾਉਂਦਾ ਵੀ ਮਰਿਆਂ ਤੋਂ ਬਾਅਦ ਫੋਟੋ ਪਾਉਣ ਵਾਲੇ ਬੰਦੇ ਜਿਉਂਦੇ ਨਾਲ ਖੜਿਆ ਕਰੋ ਹੈ।
ਹਾਂ, ਪਰਮੇਸ਼ਰ ਤੇ ਯਕੀਨ ਆ, ਉਹਨੇ ਸਾਰਾ ਕੁਝ ਕਰੀ ਜਾਣਾ।
ਤੇ ਬੰਦੇ ਆ ਵੀ ਬਾਅਦ ਵਿੱਚ ਕਿਸੇ ਨੂੰ ਚੰਗਾ ਚੰਗਾ ਕਹਿਣਾ, ਇਹ ਬੰਦੇ ਜਦੋਂ ਕੋਈ ਚੰਗੇ ਕੰਮ ਕਰਦੇ ਨੇ ਉਦੋਂ ਸਾਥ ਦੇਣਾ ਚਾਹੀਦਾ ਕਿਸੇ ਦਾ, ਸਲਾਉਣਾ ਚਾਹੀਦਾ।
ਹਾਂਜੀ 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 ਆ ਹਾਂਜੀ
ਚਲੋ ਹਰੇਕ ਤਰ੍ਹਾਂ ਦੇ ਵੀਰ ਹੈਗੇ, ਚੰਗਾ ਕਹਿਣ ਵਾਲੇ ਵੀ ਹੈਗੇ, ਚਲੋ ਬੁਰਾ ਕਹਿਣ ਵਾਲੇ ਵੀ, ਕੋਈ ਗੱਲ ਨਹੀਂ।
ਹਾਂਜੀ, ਬਸ ਆਪਾਂ ਨੂੰ
ਇਹਦਾ ਗਿੰਦਰ ਇੱਕੋ ਇੱਕ ਮੁੱਲ ਦੱਸਣਾ ਜਿਹਦੇ ਜੋ ਛੋਟਾਂ ਹੀ ਕਰਨੀਆਂ ਆਪਾਂ।
ਇਹ ਪਝੱਤਰ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ।
ਪਝੱਤਰ ਹਜ਼ਾਰ ਦੀ ਇੱਕ ਛਾਲ ਮਾਰਦੀ ਆ, ਤਿੰਨ ਹੀ ਦੇ ਮਾਰਦੇ, ਵੱਜੂਗੀ ਕਿ ਨਹੀਂ?
ਹਾਂਜੀ, ਕੋਈ ਨਹੀਂ ਸੰਧੂ ਸਾਹਿਬ, ਬਹੱਤਰ ਦੀ ਦੇ ਦਾਂਗੇ ਕੋਈ
ਬਹੱਤਰ ਦੀ ਦੇ ਦਈਏ। ਬਾਕੀ ਵਜਨ weight ਆ ਕਰਮਾਂ ਵਾਲੀ ਦਾ ਪੂਰਾ, ਠੀਕ ਆ ਜੀ।
ਸੰਧੂ ਸਾਹਿਬ। ਚਲੋ ਮਹਾਰਾਜ ਨਵੀਂ ਨਵੀਂ ਰੱਖੇ।
ਹਾਂ
ਉਹ ਜਿਹੜੇ ਕਟਿਆਂ ਕੁੱਟਿਆਂ ਵਾਲੇ ਆ, ਇਹੋ ਜਿਹੀਆਂ ਤੇ ਉਹ ਪੈਂਹਠ ਪੈਂਹਠ ਹਜ਼ਾਰ ਦੀਆਂ ਉਤਰੇ ਲਈ ਜਾਂਦੇ।
ਆ ਜਿੱਡਾ ਵਜਨ ਵੱਟਾ ਇਹਨੂੰ ਕਰਮਾਂ ਵਾਲੀ ਨੂੰ, ਬਿਲਕੁਲ ਜਿੱਡਾ ਕੱਦ ਪੋਟ ਤਾਂ ਵੈਸੇ ਇਹੋ ਜਿਹੇ ਪਸ਼ੂ ਸ਼ੌਂਕ ਨਾਲ ਚੁੱਕ ਚੁੱਕਦੇ ਆ ਵੈਸੇ, ਜੇ ਆਪਾਂ ਗੱਲ ਨਹੀਂ ਉਧਰਲੇ ਪਾਸੇ ਕਰਦੇ, ਪਰ ਇਹ ਵੀ ਦਸ ਕਿਲੋ ਦੀ ਮਾਲਕ ਆ ਨਾ, ਕਿਸੇ ਪਾਸੇ ਨੂੰ ਖੁੰਝੀਗੀ।
ਵਜਨ ਵੱਡਾ ਵਾ, ਵਜਨ ਕੱਦ ਬੁੱਤ ਪੂਰਾ ਵਜਨ। ਹਾਂ ਹਾਂਜੀ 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 ਕਰਦੇ।
ਕੋਈ ਦਸਾਂ ਕੁ ਧਾਰਾਂ ਦਾ ਫਰਕ ਆ, ਕੋਈ ਅੱਠਾਂ ਦਸਾਂ ਧਾਰਾਂ ਦਾ।
ਹਾਂਜੀ ਹਾਂਜੀ
ਬਾਕੀ ਮੈਂ ਮਿਲਦੀ ਆ ਇਸ ਤੋਂ ਵੱਡੀ ਦੋਸਤੋ ਕੋਈ ਮਹੀਂ ਨਹੀਂ ਹੈਗੀ। ਕਈ ਵਾਰ ਸੱਜਰ ਮੱਝਾਂ ਲੈ ਜਾਂਦੇ ਆ, ਡੂਢ ਡੂਢ ਲੱਖ ਰੁਪਈਆ ਲਾ ਕੇ, ਅਗਲੇ ਪਤਾ ਨਹੀਂ ਉੱਥੇ ਜਾ ਕੇ ਕੌੜ ਲੈ ਜਾਈਏ, ਬੱਚੇ ਨੂੰ ਨਾ ਪੈਣ ਦਵੇ, ਪਰ ਇਹ ਆ ਕਰਮ ਵਾਲੀ ਪਹਾੜਾ ਲੱਗਾ ਵੀ ਛੱਡ ਜਾਂਦੀ ਆ।
ਬਾਕੀ ਇਹ ਇਹਦੇ ਸੰਧੂ ਸਾਹਿਬ ਪਸਮਾ ਕੇ ਆਪਾਂ ਚਵਾਈ ਕਰ ਅ, ਧਾਰਾ ਮਰਾ ਕੇ ਵਿਖਾ ਦਾਂਗੇ।
ਦਿਖਾ ਦਾਂਗੇ। ਲਓ ਵੀ ਇਹ ਮੱਝ ਤਾਂ ਤੁਹਾਨੂੰ ਮਿਲ ਜੂਗੀ ਬਹੱਤਰ ਹਜ਼ਾਰ ਦੀ, ਬਾਕੀ ਮੇਰਾ ਭਰਾ ਛੱਡ ਦੇ ਛੱਡੇ ਹੋਣਾ, ਠੀਕ ਆ ਜੀ।
ਹਾਂਜੀ, ਵੀਡੀਓ ਦੇ
ਮੱਝ ਚੰਗੀ ਆ, ਇਹੋ ਜਿਹੇ ਪਸ਼ੂ ਤੋਂ ਕੱਲ ਨੂੰ ਕੱਟੀਆਂ ਲੈ ਲਈਆਂ ਤੇ ਸੁਭਾਵਿਕ ਤੌਰ ਤੇ ਵੀ ਠੰਡੀਆਂ ਸੀਲ ਸਲੱਗ ਨਿਕਲਣਗੀਆਂ। ਗਿੰਦਰ ਕੋਲੇ ਆ ਕੇ ਪਹਾੜਾ ਪਾ ਕੇ ਤੇ ਥਾਪੀ ਮਾਰ ਕੇ ਬੈਠੋਗੇ ਨੇ, ਪਹਾੜਾ ਨਹੀਂ ਖਾਣਾਗਾ, ਆਰੇ ਲੱਗ ਜਾਣਾ ਵੀ ਇੱਕ ਵਾਰੀ ਦੁੱਧ ਚਵਾ ਕੇ ਤੇ ਫੇਰ ਖਾਊਂਗੀ, ਠੀਕ ਆ। ਇਹੋ ਜੀ ਮੈਂ ਆ। ਬਾਕੀ ਗਿੰਦਰ ਇੱਕ ਨੰਬਰ ਕਰ ਸਾਂਝੇ।
ਪਚਾਨਵੇਂ ਨੌ ਪੰਜੀ ਚੌਂਹਠ ਪੰਜ ਤਰੇਹਠ।
ਆ ਠੀਕ ਆ, ਠੀਕ ਆ ਮਹਾਰਾਜ।
ਹਾਂਜੀ।
ਲਓ ਵੀ ਇਹ ਨੰਬਰ ਵੀਰ ਗਿੰਦਰ ਦੇ ਸਕਰੀਨ ਤੇ ਚੱਲ ਰਹੇ, ਨੰਬਰਾਂ ਤੇ ਕਰੋ ਕਾਲ, ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।